ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੀਡੀਪੀਓ ਦਫ਼ਤਰ ਫਤਿਹਗੜ੍ਹ ਸਾਹਿਬ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਤੇ ਸੀਡੀਪੀਓ ਬਲਰਾਜ ਕੌਰ ਦੇ ਨਾਂ ਤੇ ਇੱਕ ਮੰਗ ਪੱਤਰ ਦਿੱਤਾ ਗਿਆ। ਯੂਨੀਅਨ ਦੀ ਬਲਾਕ ਸਰਹੰਦ ਦੀ ਪ੍ਰਧਾਨ ਗੁਰਮੀਤ ਕੌਰ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਕਿਹਾ ਸੀ ਕਿ ਆਂਗਣਵਾੜੀ ਦੀ ਵਰਕਰਾਂ ਦੀ ਹੈਲਪਰਾਂ ਦੀ ਤਨਖਾਹ ਵਧਾ ਦਿੱਤੀ ਜਾਵੇਗੀ, ਜੋ ਕਿ ਅਜੇ ਤੱਕ ਨਹੀਂ ਹੋਇਆ ਤੇ ਨਾ ਹੀ ਗ੍ਰੈਚੁਇਟੀ ਵਿੱਚ ਵਾਧਾ ਤੇ ਨਾ ਹੀ ਲਾਗੂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸਾਨੂੰ ਬਹੁਤ ਹੀ ਘੱਟ ਪੈਸੇ ਦਿੰਦੀ, ਪੰਜਾਬ ਸਰਕਾਰ ਸਾਡੀਆਂ ਮੰਗਾਂ ਵੱਲ ਵੀ ਧਿਆਨ ਨਹੀਂ ਦੇ ਰਹੀ।
ਅੱਜ ਅਸੀਂ ਆਲ ਇੰਡੀਆ ਦੀ ਕਾਲ ਤੇ ਇੱਥੇ ਸੀਡੀਪੀਓ ਰਾਹੀਂ ਮੰਗ ਪੱਤਰ ਭੇਜੇ ਨੇ ਸੈਂਟਰ ਸਰਕਾਰ ਨੂੰ, ਤਾਂ ਜੋ ਸੈਂਟਰ ਸਰਕਾਰ ਆਪਣੇ ਵਾਅਦੇ ਕਰਕੇ ਬਾਰ-ਬਾਰ ਮੁੱਕਰ ਰਹੀ ਆ। ਉਹਨਾਂ ਨੇ ਕਿਹਾ ਸੀ ਵਰਕਰਾਂ ਹੈਲਪਰਾਂ ਦੀ ਤਨਖਾਹ 'ਚ ਵਾਧਾ ਕੀਤਾ ਜਾਊਗਾ, ਉਹ ਵੀ ਨਹੀਂ ਕੀਤਾ ਹੈਗਾ। ਨਾ ਸਾਡੇ ਵਰਕਰਾਂ ਹੈਲਪਰਾਂ ਦੀ ਗ੍ਰੈਚੁਇਟੀ 'ਚ ਕੋਈ ਵਾਧਾ ਕੀਤਾ ਇਹਨਾਂ ਨੇ, ਨਾ ਗ੍ਰੈਚੁਇਟੀ ਲਾਗੂ ਕੀਤੀ ਆ, ਨਾ ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡੇ ਵਾਪਸ ਕੀਤੇ ਨੇ ਹੁਣ ਤੱਕ, ਨਾ ਸਾਨੂੰ ਪ੍ਰੀ ਨਰਸਰੀ 'ਚ ਕਨਵੈਕਟ ਕੀਤਾ ਇਹਨਾਂ ਨੇ। ਕੋਈ ਸਰਕਾਰ, ਪੰਜਾਬ ਸਰਕਾਰ ਵੀ ਨਾ ਨਿਗੁਣੀ ਜੀ ਮਾਨ ਭੱਤਾ ਦਿੰਦੀ ਆ ਸਾਨੂੰ, ਉਹ ਵੀ ਸਾਡੀ ਤਨਖਾਹ ਵੱਲ ਕੋਈ ਧਿਆਨ ਨਹੀਂ ਦਿੰਦੀ ਹੈਗੀ, ਨਾ ਕੋਈ ਵਾਧਾ ਕੀਤਾ ਆ, ਨਾ ਸਾਨੂੰ ਹੁਣ ਤੱਕ ਮੋਬਾਈਲ ਰਿਚਾਰਜ ਪੂਰਾ ਦਿੰਦੇ ਨੇ, ਨਾ ਸਾਨੂੰ ਮੋਬਾਈਲ ਭੱਤਾ ਦਿੱਤਾ ਜਾਂਦਾ ਪੂਰਾ ਤੇ ਨਾ ਸਾਨੂੰ ਮੋਬਾਈਲਾਂ ਦਾ ਪ੍ਰਬੰਧ ਕੀਤਾ ਜਾਂਦਾ ਆ। ਉਹਦੇ ਰੋਸ ਵਿੱਚ ਅੱਜ ਅਸੀਂ ਇੱਥੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਆ। ਅਸੀਂ ਸੀਡੀਪੀਓ ਰਾਹੀਂ ਮੰਗ ਪੱਤਰ ਭੇਜੇ ਨੇ ਕੇਂਦਰ ਸਰਕਾਰ ਨੂੰ। ਜੇਕਰ ਉਹਨੇ ਸਾਡੇ ਮੰਗਾਂ ਨਾ ਮੰਨੀਆਂ ਤਾਂ ਅਸੀਂ ਬਾਰਾਂ ਫਰਵਰੀ ਨੂੰ ਦੇਸ਼ ਵਿਆਪੀ ਹੜਤਾਲ ਕਰਕੇ ਪੂਰਾ ਜ਼ੋਰਦਾਰ ਸੰਘਰਸ਼ ਕਰਾਂਗੇ।
ਪੰਜਾਬ ਵਿੱਚ ਇੱਕ ਵੱਡਾ ਝੂਠ ਵਿਕ ਰਿਹਾ ਹੈ, ਕਿਸੇ ਦੀ ਸਾਖ ਅਤੇ ਚਿਹਰਾ ਬਚਾਇਆ ਜਾ ਰਿਹਾ ਹੈ। ਪੰਜਾਬ ਵਿੱਚ ਸੱਤਾ ਵਿੱਚ ਆਉਣ ਤੋਂ ਛੇ ਮਹੀਨੇ ਪਹਿਲਾਂ ਕੇਜਰੀਵਾਲ ਅਤੇ ਮਾਨ ਨੇ ਸਿਹਤ ਦਾ ਨਾਰਾ ਫੈਲਾਇਆ ਸੀ। ਚਾਰ ਸਾਲ ਬਾਅਦ ਵੀ ਸਿਹਤ ਕ੍ਰਾਂਤੀ ਬਾਰੇ ਇੱਕ ਵੀ ਕੰਮ ਨਹੀਂ ਕੀਤਾ ਗਿਆ। ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਇੱਕ ਸਰਾਸਰ ਝੂਠ ਹੈ। ਇਹ ਸਰਕਾਰ ਦਾ ਅਨੁਮਾਨ ਹੈ ਕਿ ਪੈਂਹਠ ਲੱਖ ਲੋਕਾਂ ਤੱਕ ਪਹੁੰਚਣ ਵਿੱਚ ਛੇ ਤੋਂ ਸੱਤ ਮਹੀਨੇ ਲੱਗਣਗੇ ਤੇ ਆਮ ਆਦਮੀ ਪਾਰਟੀ ਦਾ ਇਹ ਇਰਾਦਾ ਨਹੀਂ ਹੈ ਕਿ ਇੱਕ ਸਾਲ ਲੱਗੇਗਾ। ਇਸ ਯੋਜਨਾ ਦੇ ਤਹਿਤ ਇਲਾਜ ਤੇ ਦਸ ਲੱਖ ਰੁਪਏ ਖਰਚ ਹੋਣਗੇ। ਸਰਕਾਰ ਇਹ ਪੈਸਾ ਕਿੱਥੋਂ ਲਿਆਏਗੀ?
ਇੱਕ ਕਦਮ ਵੀ ਨਹੀਂ ਚੱਲੀ। ਜਿਹੜਾ ਵਾਅਦਾ ਮੈਨੀਫੈਸਟੋ 'ਚ ਕੀਤਾ ਸੀ, ਤੁਹਾਡੇ ਕੋਲ ਮੈਂ ਮੈਨੀਫੈਸਟੋ ਵੀ ਭੇਜ ਦਿਆਂਗਾ, ਵੈਸੇ ਤੁਹਾਡੇ ਕੋਲ ਸਾਰਿਆਂ ਕੋਲ ਹੋਗਾ ਕਿਉਂਕਿ ਤੁਸੀਂ ਪੰਜਾਬ ਦੇ ਲੀਡਿੰਗ ਪੱਤਰਕਾਰ ਬੈਠੇ ਹੋ। ਮੈਂ ਤੁਹਾਨੂੰ ਉਸ ਮੈਨੀਫੈਸਟੋ 'ਚ ਜਿਹੜੀ ਚੀਜ਼ ਨਿਕਲੀ ਔਰ ਉਹ ਕਿੰਨੀ ਵੱਡੀ ਝੂਠ ਹੈ, ਫਲੂਸ ਨਿਕਲਿਆ। ਕਹਿੰਦੇ ਜੀ ਪੰਜਾਬ ਦੇ ਅੰਦਰ ਹਰ ਵਿਅਕਤੀ ਦਾ ਦਸ ਲੱਖ ਰੁਪਏ ਦਾ ਬੀਮਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਸਲਾਈਡ ਦਿਖਾਓ। ਚਲੋ ਮੈਂ ਤੁਹਾਡੇ ਅੱਗੇ ਜਿਹੜੇ ਤੱਥ ਲਿਆ ਰਿਹਾ, ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਸਿਹਤ ਯੋਜਨਾ ਦਾ ਕੋਰਾ ਝੂਠ।
ਅਠਤਾਲੀ ਮਹੀਨੇ ਲੱਗ ਗਏ। ਅਠਤਾਲੀ ਮਹੀਨਿਆਂ ਬਾਅਦ ਨਿਕਲਿਆ ਕੀ, ਉਹ ਤੁਹਾਡੇ ਸਾਹਮਣੇ ਹੈ। ਕਹਿੰਦੇ ਜੀ ਦੋ ਹਜ਼ਾਰ ਬਾਈ ਚ ਦਿਆਂਗੇ, ਬਾਈ ਲੰਘ ਗਈ, ਤੇਈ ਲੰਘ ਗਈ, ਚੌਵੀ ਲੰਘ ਗਈ, ਪੱਚੀ ਦੇ ਅੰਦਰ ਪਹਿਲੀ ਵਾਰੀ ਇਹਦੇ ਵਿਗਿਆਪਨ ਦਿੱਤੇ ਸ਼ੁਰੂ ਕੀਤੇ, ਵਿਗਿਆਪਨ ਦਿੱਤੇ, ਸਕੀਮ ਫੇਰ ਨਹੀਂ ਆਈ। ਹੁਣ ਛੱਬੀ ਜਨਵਰੀ ਚ, ਜਨਵਰੀ ਦੀ ਛੱਬੀ ਚ, ਦੋ ਹਜ਼ਾਰ ਛੱਬੀ ਜਨਵਰੀ ਚ ਕਹਿੰਦੇ ਜੀ ਸਕੀਮ ਲਾਂਚ ਕੀਤੀ ਹੈ, ਦਸ ਲੱਖ ਰੁਪਇਆ ਹਰ ਵਿਅਕਤੀ ਨੂੰ ਮਿਲੇਗਾ। ਔਰ ਇਹਨਾਂ ਦੇ ਅੰਕੜੇ ਕਹਿੰਦੇ ਹੈ ਕਿ ਅਸੀਂ ਇਸ ਸਕੀਮ ਨੂੰ ਪੰਜੀਕ੍ਰਿਤ ਕਰਾਂਗੇ ਨਵੇਂ ਸਿਰੇ ਤੋਂ, ਔਰ ਇੱਕ ਇਸ ਸਕੀਮ ਨੂੰ ਜ਼ਮੀਨ ਤੱਕ ਪੈਂਹਠ ਲੱਖ ਲੋਕਾਂ ਤੱਕ ਪਹੁੰਚਣ ਵਾਸਤੇ ਸਰਕਾਰ ਦਾ ਅੰਕੜਾ ਕਿ ਸੱਤ ਤੋਂ ਛੇ ਮਹੀਨੇ ਲੱਗਣਗੇ। ਛੇ ਤੋਂ ਸੱਤ ਮਹੀਨੇ ਲੱਗਣ ਦੇ ਬਾਅਦ ਵੀ ਇਹ ਇਹਨਾਂ ਦਾ ਅੰਕੜਾ ਹੈ, ਲੇਕਿਨ ਇਹ ਸਕੀਮ ਜ਼ਮੀਨ 'ਚ ਆਉਂਦਿਆਂ ਆਉਂਦਿਆਂ ਲਗਭਗ ਇੱਕ ਸਾਲ ਲੱਗੇਗਾ। ਯਾਨੀ ਸਰਕਾਰ ਦੀ ਮਨਸ਼ਾ ਹੀ ਹੈ ਕਿ ਇਹ ਸਕੀਮ ਲਾਭਾਰਥੀ ਤੱਕ, ਆਮ ਨਾਗਰਿਕ ਤੱਕ ਨਾ ਪਹੁੰਚ ਪਾਏ।
ਤਿੰਨ ਸੌ ਅਠਾਈ ਸਰੂਪਾਂ ਦੀ ਜਾਂਚ ਨੂੰ ਲੈ ਕੇ ਬਣੀ ਐਸਆਈਟੀ ਪਹੁੰਚੀ ਚੰਡੀਗੜ੍ਹ ਦੇ ਐਸਜੀਪੀਸੀ ਦੇ ਉਪ ਦਫ਼ਤਰ। ਉੱਥੇ ਗੁਰਬੰਸ ਸਿੰਘ ਬੈਂਸ ਨੇ ਜਾਂਚ ਅਫਸਰ ਜੋ ਕਿ ਆਪਣੀ ਪੂਰੀ ਟੀਮ ਦੇ ਨਾਲ ਵੀ ਪਹੁੰਚੇ ਤੇ ਪਿਛਲੇ ਦਿਨੀ ਟੀਮ ਦੇ ਵੱਲੋਂ ਲੋੜੀਂਦਾ ਦਸਤਾਵੇਜ਼ ਦੀ ਇੱਕ ਚਿੱਠੀ ਸੌਂਪੀ ਗਈ ਸੀ। ਐਸਜੀਪੀਸੀ ਦੇ ਦਫ਼ਤਰ ਵਿਖੇ ਲੋੜੀਂਦੇ ਦਸਤਾਵੇਜ਼ ਜਿਨ੍ਹਾਂ ਦੀ ਮੰਗ ਕੀਤੀ ਗਈ ਸੀ, ਉਹ ਅੱਜ ਪ੍ਰਾਪਤ ਕੀਤੇ ਜਾ ਸਕਦੇ ਹਨ ਜਾਂ ਹੋਰ ਦਸਤਾਵੇਜ਼ਾਂ ਦੀ ਮੰਗ ਰੱਖੀ ਜਾ ਸਕਦੀ ਹੈ। ਦਫ਼ਤਰ ਦੇ ਅੰਦਰ ਐਸਆਈਟੀ ਦੀ ਟੀਮ ਦੇ ਵੱਲੋਂ ਲਗਾਤਾਰ ਜਾਂਚ ਜਾਰੀ ਹੈ ਤੇ ਹਾਲੇ ਤੱਕ ਸਿੱਟ ਨੂੰ ਕੋਈ ਵੀ ਰਿਕਾਰਡ ਮੁਹੱਈਆ ਨਹੀਂ ਕਰਵਾਇਆ ਗਿਆ ਐਸਜੀਪੀਸੀ ਦੇ ਵੱਲੋਂ।
ਦੇਖੋ ਜੀ, ਦੇਖੋ ਦੇਖੋ ਜੀ, ਦੇਖੋ, ਮੈਂ ਸਿੱਟ ਦਾ ਮੈਂਬਰ ਹਾਂ ਜੀ, ਗੁਰਬੰਸ ਸਿੰਘ ਬੈਂਸ, ਸੁਪਰਡੈਂਟ ਪੁਲਿਸ। ਮੈਂ ਅੱਜ ਇੱਥੇ ਐਸਜੀਪੀਸੀ ਤੋਂ ਜਿਹੜੀ ਇੱਕ ਸੌ ਅੱਠ ਆਪਣਾ ਚੱਲ ਰਹੀ ਹੈ, ਅਠਾਹਠ ਨੰਬਰ ਐਫ ਆਈ ਆਰ the investigation ਚੱਲ ਰਹੀ ਹੈ, ਉਹਦੇ 'ਚ ਕੁਝ ਰਿਕਾਰਡ ਚਾਹੀਦਾ ਸੀ। ਰਿਕਾਰਡ ਲੈਣ ਵਾਸਤੇ ਪਹਿਲਾਂ ਮੈਂ ਤੇਰਾਂ ਜਨਵਰੀ ਨੂੰ ਆਇਆ ਸੀ, ਲੇਕਿਨ ਉਸ ਦਿਨ ਰਿਕਾਰਡ ਅਵੇਲੇਬਲ ਨਹੀਂ ਹੋਇਆ, ਸਾਨੂੰ ਦਿੱਤਾ ਨਹੀਂ ਗਿਆ। ਅੱਜ ਫੇਰ ਮੈਂ ਰਿਕਾਰਡ ਲੈਣ ਵਾਸਤੇ ਆਇਆ, ਲੇਕਿਨ ਅੱਜ ਵੀ ਸਾਨੂੰ ਰਿਕਾਰਡ ਮਿਲਿਆ ਨਹੀਂ। ਹੁਣ ਸਾਨੂੰ ਕਿਹਾ ਗਿਆ ਕਿ ਕੱਲ ਆ ਕੇ ਅਸੀਂ ਰਿਕਾਰਡ ਸਾਨੂੰ ਪ੍ਰੋਵਾਈਡ ਕੀਤਾ ਜਾਊਗਾ। ਸਿੱਟ ਦੁਬਾਰਾ ਕੱਲ ਆਊਗੀ, ਰਿਕਾਰਡ ਲਵਾਂਗੇ। ਰਿਕਾਰਡ ਲੈਣ ਤੋਂ ਬਾਅਦ ਐਸ ਪਰ ਲਾ ਫਿਰ ਜੋ ਪ੍ਰੋਸੀਡਿੰਗਸ ਹੈਗੀਆਂ ਇਨਵੈਸਟੀਗੇਸ਼ਨ ਦੀ, ਉਹ ਅੱਗੇ ਚੱਲਾਂਗੇ।
ਲੇਕਿਨ ਐਸਜੀਪੀਸੀ ਦੇ ਜਿਹੜੇ ਵਕੀਲ ਸੀ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇਸ ਢੰਗ ਦੇ ਨਾਲ ਕਿਹਾ ਸੀ ਕਿ ਸਤਾਈ ਅਠਾਈ ਤਰੀਕ ਨੂੰ ਤੁਸੀਂ ਆ ਕੇ ਆਪਣਾ ਰਿਪੋਰਟ ਲੈ ਸਕਦੇ ਹੋ, ਉਨੱਤੀ ਤਰੀਕ ਤੱਕ। ਅੱਜ ਕੀ ਕਿਹਾ ਗਿਆ?
ਜੀ ਜੀ ਜਿਹੜੀ ਤੁਸੀਂ ਦੇਖੋ, ਅੱਜ ਇਹ ਕਹਿ ਰਹੇ ਨੇ ਵੀ ਸਾ- ਸਾਨੂੰ ਉਹਨਾਂ ਨੇ ਕੋਈ ਰੀਜ਼ਨ ਨਹੀਂ ਦਿੱਤਾ।
ਕਿਉਂ ਰਿਕਾਰਡ ਮੁਹੱਈਆ ਨਹੀਂ ਕਰਾਇਆ ਗਿਆ?
ਸਾਨੂੰ ਉਹਨਾਂ ਨੇ ਇਹ ਕਿਹਾ ਵੀ ਅਸੀਂ ਰਿਕਾਰਡ ਤੁਹਾਨੂੰ ਕੱਲ ਮੁਹੱਈਆ ਕਰਾਵਾਂਗੇ, ਅਸੀਂ ਕੱਲ ਆ ਕੇ ਰਿਕਾਰਡ ਲਵਾਂਗੇ।
ਪ੍ਰਧਾਨ ਜੀ ਉਸ ਟਾਈਮ ਮੌਜੂਦ ਰਹਿਣਗੇ ਐਸਜੀਪੀਸੀ ਦੇ ਉਹਨਾਂ ਦੀ?
ਦੇਖੋ, ਸਾਨੂੰ ਛੋਟੀ ਇਹੀ ਦਿੱਤੀ ਗਈ ਹੈ। ਸਾਨੂੰ ਜੀ ਕਿਸੇ ਵੀ ਇਹ ਨਹੀਂ ਹੈ ਵੀ ਸ- ਕੌਣ ਅਹੁਦੇਦਾਰ ਮੌਜੂਦ ਰਹਿਣ, ਸਾਡਾ ਮਤਲਬ ਰਿਕਾਰਡ ਨਾਲ ਹੈ। ਸਾਨੂੰ ਰਿਕਾਰਡ ਕੋਈ ਬੇਸ਼ੱਕ ਆਫਿਸ ਦੇ ਕੋਈ ਵੀ ਆਫਿਸ ਬੇਅਰਰ ਦੇ ਦੇਣ, ਸਾਨੂੰ ਸਾਡਾ ਰਿਕਾਰਡ ਚਾਹੀਦਾ। ਪ੍ਰਧਾਨ ਜੀ ਨੇ ਆਉਣਾ ਤਾਂ ਉਹਨਾਂ ਦੀ ਇੱਕ ਮਿੰਟ ਜੀ, ਉਹਨਾਂ ਦੀ ਉਹਨਾਂ ਦੀ ਮਰਜ਼ੀ ਹੈ ਜੀ, ਲੇਕਿਨ ਸਾਨੂੰ ਤਾਂ ਰਿਕਾਰਡ ਚਾਹੀਦਾ, ਅਸੀਂ ਸਿਰਫ ਰਿਕਾਰਡ ਲੈਣਾ।
ਐਸਜੀਪੀਸੀ ਕਹਿ ਰਹੀ ਹੈ ਕਿ ਐਸਆਈਟੀ ਨੇ ਸਾਡੇ ਤੱਕ ਕੋਈ ਅਪਰੋਚ ਹੀ ਨਹੀਂ ਕੀਤੀ, ਹਾਈ ਕੋਰਟ ਚ ਉਹਨਾਂ ਦਾ ਇਹ ਬਿਆਨ ਸੀਗਾ।
ਦੇਖੋ, ਜੇ ਹਾਈ ਕੋਰਟ 'ਚ ਜੋ ਵੀ ਸਟੇਟਮੈਂਟ ਜੀ, ਉਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਆ। ਹਾਈ ਕੋਰਟ ਦੇ ਵਿੱਚ ਜਿਹੜਾ ਮੈਟਰ ਪੈਂਡਿੰਗ ਆ, ਉਹ ਸਬਜੂਡਾਈਜ਼ ਆ। ਮੈਂ ਉਹਦੇ ਰਿਗਾਰਡਿੰਗ ਕੁਛ ਇੱਥੇ ਕਮੈਂਟ
ਲੇਕਿਨ ਜਿਹੜੀ
ਅਸਲੀਅਤ ਕੀ ਹੈ?
ਵੈਸੇ ਰਿਕਾਰਡ ਦੇ ਵਿੱਚ ਤੁਹਾਡੀ ਜੋ ਮੰਗ ਕੀਤੀ ਆ, ਉਹ ਮੰਗ ਦੇ ਵਿੱਚ ਰਿਕਾਰਡ ਕੀ ਕੁਛ ਹੈ?
ਰਿਕਾਰਡ ਦੀ ਪੂਰੀ ਲਿਸਟ ਮੈਂ ਪ੍ਰੋਵਾਈਡ ਕਰਤੀ ਹੈ ਜੀ ਅੰਦਰ। ਪਹਿਲਾਂ ਵੀ ਐਪਲੀਕੇਸ਼ਨ ਦੇ ਵਿੱਚ ਮੈਂ ਰਿਕਾਰਡ ਦੀ, ਜੋ ਸਾਨੂੰ ਰਿਕਾਰਡ ਚਾਹੀਦਾ, ਉਹ ਰਿਟਨ ਦਿੱਤਾ ਹੋਇਆ ਜੀ। ਅੱਜ ਉਹਦੀ ਕਾਪੀ ਮੈਂ ਫੇਰ ਦਿੱਤੀ ਹੈ। ਜੋ ਰਿਕਾਰਡ ਸਾਨੂੰ ਚਾਹੀਦਾ, ਉਹ ਅਸੀਂ ਅੰਦਰ ਰਿਟਨ ਦਿੱਤਾ ਹੈ।
ਸਾਹਿਬ, ਜਿਹੜਾ ਬੰਗੇ ਦੇ ਵਿੱਚ ਜਿਹੜਾ ਕੰਮ ਹੋਇਆ ਸੀਗਾ, ਸ- ਅ, ਕਿੰਨੇ ਸਬੂ- ਉੱਥੋਂ ਸਰੂਪ ਮਿਲੇ ਸੀਗੇ? ਕਿਉਂਕਿ ਹਰਪਾਲ ਚੀਮਾ ਸਾਹਿਬ ਕਹਿੰਦੇ ਵੀ ਸਿੱਟ ਨੇ ਸਾਨੂੰ ਗਲਤ ਇਨਫੋਰਮੇਸ਼ਨ।
ਦੇਖੋ ਜੀ ਦੇਖੋ ਜੀ ਇਨਵੈਸਟੀਗੇਸ਼ਨ ਦਾ ਕੋਈ ਵੀ ਜਿਹੜੀ ਚੀਜ਼ ਹੈ, ਉਹ ਮੈਂ ਇਸ ਪਲੇਟਫਾਰਮ ਤੇ ਡਿਸਕਲੋਜ਼ ਨਹੀਂ ਕਰਨੀ। ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ। ਇਨਵੈਸਟੀਗੇਸ਼ਨ 'ਚ ਉਤਰਾਅ ਚੜਾਅ ਹੁੰਦੇ ਆ, ਉਹ ਇਨਵੈਸਟੀਗੇਸ਼ਨ ਕੰਪਲੀਟ
ਤੁਸੀਂ ਦਿੱਤੀ ਸੀ ਇਹ ਜਾਣਕਾਰੀ ਜੀ, ਇੱਕ ਸੌ ਉਣੱਤਰ ਸਰੂਪ ਮਿਲੇ ਆ?
ਤੁਹਾਨੂੰ ਮੈਂ ਕਹਿ ਰਿਹਾ ਜੀ, ਇਨਵੈਸਟੀਗੇਸ਼ਨ ਦੇ ਰਿਲੇਟਡ ਮੈਂ ਕਿਸੇ ਚੀਜ਼ ਬਾਰੇ ਕਮੈਂਟ ਨਹੀਂ
ਫਿਲਹਾਲ ਹੁਣ ਇਨਵੈਸਟੀਗੇਸ਼ਨ
ਹਰਪਾਲ ਚੀਮਾ ਜੀ ਨੇ ਇਹ ਗੱਲ ਕਹੀ ਹੈ ਵੀ ਸਿੱਟ ਨੇ ਇਨਫੋਰਮੇਸ਼ਨ ਗਲਤ ਦਿੱਤੀ ਸੀਗੀ ਸਰ, ਉਹ ਤੇ ਦੱਸ ਸਕਦੇ
ਦੇਖੋ ਜੀ, ਮੈਂ ਇਸ ਚੀਜ਼ ਬਾਰੇ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਜੀ। ਇਨਵੈਸਟ ਸਾਡਾ ਸਿਰਫ ਇਨਵੈਸਟੀਗੇਸ਼ਨ ਦਾ ਮਸਲਾ ਹੈ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। ਇਨਵੈਸਟੀਗੇਸ਼ਨ ਤੋਂ ਸਾਰੇ ਫੈਕਟ ਸਾਰੇ ਸਾਹਮਣੇ
ਬੰਗਾ ਵਾਲਾ ਮਾਮਲਾ ਫਿਲਹਾਲ ਅੰਡਰ ਇਨਵੈਸਟੀਗੇਸ਼ਨ ਹੈ ਜਾਂ ਨਹੀਂ ਹੈ?
ਦੇਖੋ ਜੀ, ਇਹ ਬੰਗਾ ਦੀ ਗੱਲ ਨਹੀਂ ਕਰ ਰਹੇ ਅਸੀਂ, ਐਫ ਆਈ ਆਰ ਨੰਬਰ ਇੱਕ ਸੌ ਅਠਾਹਠ ਦੀ ਗੱਲ ਕਰ ਰਹੇ ਇੱਕ ਸੌ ਅਠਾਹਠ।
ਇੱਕ ਸੌ ਅਠਾਹਠ ਦੇ
ਸੁਣੋ ਜੀ ਮੇਰੀ, ਸੁਣੋ ਸੁਣੋ ਸੁਣੋ, ਪਲੀਜ਼ ਪਲੀਜ਼, ਵਰਡਸ ਨਾ ਮੇਰੇ ਮੂੰਹ ਚ ਪਾਓ ਜੀ। ਇੱਕ ਸੌ ਅਠਾਹਠ ਨੰਬਰ ਐਫ ਆਈ ਆਰ ਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਉਸ ਤਫਤੀਸ਼ ਦੇ ਬਾਅਦ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਮਿਸਿੰਗ ਸਰੂਪਾਂ ਬਾਰੇ ਆ, ਉਹਦੇ ਬਾਰੇ ਤਫਤੀਸ਼ ਚੱਲ ਰਹੀ ਹੈ ਜੀ। ਉਹ ਤਫਤੀਸ਼ ਲੌਜੀਕਲ ਐਂਡ ਤੱਕ ਜਾਊਗੀ।
ਕੋਈ ਟਾਈਮ ਦਿੱਤਾ ਤੁਹਾਨੂੰ ਸਰ? ਕੱਲ ਦਾ ਟਾਈਮ ਦਿੱਤਾ ਇਹਨਾਂ ਨੇ ਕੋਈ?
ਇਹ ਕੀ ਕਹਿ ਰਹੇ ਜੀ?
ਕੱਲ ਦਾ ਕੋਈ ਟਾਈਮ?
ਸਾਨੂੰ ਕੱਲ ਦਾ ਟਾਈਮ ਦੇਣਗੇ ਜੀ। ਸਾਨੂੰ ਕੱਲ ਦਾ ਜੋ ਵੀ ਟਾਈਮ ਮਿਲੂਗਾ, ਅਸੀਂ ਉਸ ਟਾਈਮ ਇੱਥੇ
ਹਾਲੇ ਟਾਈਮ ਨਹੀਂ ਦਿੱਤਾ ਗਿਆ ਜੀ? ਬੈਂਸ ਸਾਹਿਬ, ਹਾਲੇ ਟਾਈਮ ਦਿੱਤਾ ਗਿਆ ਕੋਈ ਕਿੰਨੇ?
ਸਾਨੂੰ ਸਾਨੂੰ ਅੰਦਰੋਂ ਸਾ- ਇੱਕ ਸਾਨੂੰ ਅੰਦਰੋਂ ਇਹੀ ਮੈਸੇਜ ਮਿਲਿਆ ਜੀ ਕਿ ਕੱਲ ਅਸੀਂ ਤੁਹਾਨੂੰ ਰਿਕਾਰਡ ਪ੍ਰੋਵਾਈਡ ਕਰਾਂਗੇ।
ਕੀ ਐਸਜੀਪੀਸੀ ਪ੍ਰਧਾਨ ਇੱਥੇ ਪਹੁੰਚਣਗੇ ਰਿਕਾਰਡ ਦੇਣ ਸਮੇਂ?
ਦੇਖੋ ਜੀ, ਐਸਜੀਪੀਸੀ ਸਹਿਯੋਗ ਤਾਂ ਅਸੀਂ ਉਸ ਵਕਤ ਮੰਨਾਂਗੇ ਜੀ ਜਦੋਂ ਸਾਡਾ ਰਿਕਾਰਡ ਸਾਨੂੰ ਦਿੱਤਾ ਜਾਊਗਾ। ਅਜੇ ਸਾਨੂੰ ਛੋਟੀ ਦਿੱਤੀ ਗਈ ਹੈ ਕਿ ਸਹਿ- ਤੁਹਾਨੂੰ ਰਿਕਾਰਡ ਪ੍ਰੋਵਾਈਡ ਕੀਤਾ ਜਾਊਗਾ। ਟਿਲ ਟਾਈਮ ਸਾਨੂੰ ਰਿਕਾਰਡ ਨਹੀਂ ਮਿਲਿਆ। ਰਿਕਾਰਡ ਮਿਲਣ ਤੋਂ ਬਾਅਦ ਹੀ ਅਸੀਂ ਤੁਹਾਨੂੰ ਇਹ ਦੱਸਾਂਗੇ ਜੀ ਕਿ ਸਹਿਯੋਗ ਪੂਰਾ ਹੋ ਰਿਹਾ ਜਾਂ ਨਹੀਂ।
ਕਿੰਨੇ ਸਰੂਪਾਂ ਨੂੰ ਲੈ ਕੇ ਆਏ ਜੀ? ਹੁਣ ਪਹਿਲਾਂ ਮਾਈਨਸ ਕਰੇ ਨੇ ਕੁਝ ਜਾਂ?
ਦੇਖੋ ਜੀ, ਦੇਖੋ, ਮੈਂ ਤੁਹਾਨੂੰ ਪਲੀਜ਼ ਇੱਕ ਮੇਰੀ ਗੱਲ ਸੁਣੋ। ਇਨਵੈਸਟੀਗੇਸ਼ਨ ਦੇ ਰਿਲੇਟਡ ਮੈਂ ਤੁਹਾਨੂੰ
ਨਹੀਂ, ਕਿੰਨੇ ਸਰੂਪਾਂ ਨੂੰ ਲੈ ਕੇ ਕਰ ਰਹੇ ਹੋ?
ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਤਿੰਨ ਸੌ ਅਠਾਈ ਰੁਪਏ ਨੂੰ ਲੈ ਕੇ ਆ ਜੀ, ਲੇਕਿਨ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੁੰਦਾ, ਉਹ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ।
ਜੀ, ਠੀਕ ਠੀਕ ਠੀਕ।
ਸੈਕਸ਼ਨ ਕਿਸ ਤਰ੍ਹਾਂ ਦੇ ਮੈਡਮ?
ਐਫ ਆਈ ਆਰ ਦੇ ਵਿੱਚ ਕੁਝ ਬਦਲਾਵ ਹੈ ਜੀ? ਐਫ ਆਈ ਆਰ ਦੇ ਵਿੱਚ ਕੁਝ ਬਦਲਾਵ ਕੀਤੇ ਗਏ?
ਨਹੀਂ, ਐਫ ਆਈ ਆਰ ਦੇ ਵਿੱਚ ਐਫ ਆਈ ਆਰ ਦੇ ਵਿੱਚ ਕੋਈ ਬਦਲਾਅ ਨਹੀਂ ਜੀ। ਬਾਕੀ ਇਹ ਇਨਵੈਸਟੀਗੇਸ਼ਨ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜੋ ਜੋ ਫੈਕਟਸ ਜਿਸ ਤਰ੍ਹਾਂ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗਲੀ ਐਸ ਪਰ ਲਾ ਕਾਨੂੰਨੀ ਕਾਰਵਾਈ।
ਸਰ, ਰਿਕਾਰਡ ਕਿਹੜਾ ਕਿਹੜਾ, ਥੋੜੀ ਜਾਣਕਾਰੀ ਦੇ ਸਕਦੇ ਹੋ? ਕਿਸ ਤਰੀਕੇ ਦਾ ਰਿਕਾਰਡ ਹੈ ਜਿਹੜਾ ਐਸਜੀਪੀਸੀ ਨਹੀਂ ਦੇ ਰਹੀ ਹੈ ਹਲੇ ਤੱਕ?
ਦੇਖੋ, ਦੇਖੋ, ਰਿਕਾਰਡ ਦੀ ਜੋ ਸਾਨੂੰ ਰਿਕਾਰਡ ਚਾਹੀਦਾ ਜੀ, ਉਹ ਰਿਕਾਰਡ ਮੈਂ ਪੂਰਾ ਸੀਰੀਅਲ ਵਾਈਜ਼ ਸਾਰਾ ਐਸਜੀਪੀਸੀ ਤੋਂ ਡਿਮਾਂਡ ਕੀਤੀ ਹੋਈ ਹੈ। ਉਹ ਐਸਜੀਪੀਸੀ ਨੂੰ ਪਤਾ ਜੀ ਹੈ ਸਾਨੂੰ ਕੀ ਰਿਕਾਰਡ।
ਸਰ, ਜਾਂਚ ਅੱਗੇ ਕਿੱਥੇ ਤੱਕ ਚੱਲ ਰਹੀ ਹੈ? ਕਿਉਂਕਿ ਹੋਰ ਵੀ ਲੋਕ ਕਈ ਜਿਹੜੇ ਹੈ ਉਹ ਅ, ਗ੍ਰਿਫਤ ਤੋਂ ਬਾਹਰ ਹੈ ਪੁਲਿਸ ਦੇ ਅੱਗੇ।
ਦੇਖੋ ਜੀ, ਇਨਵੈਸਟੀਗੇਸ਼ਨ ਬਿਲਕੁਲ ਫੇਅਰ ਚੱਲੂਗੀ। ਇਹ ਇੱਕ ਮਸਲੇ, ਇਹ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹ ਬਹੁਤ ਸੈਂਸਿਟਿਵ ਮੈਟਰ ਹੈ। ਇਸ ਕਰਕੇ ਮਰਿਆਦਾ ਨੂੰ ਉੱਚਤਮ ਰੱਖਦੇ ਹੋਏ ਤੇ ਇਨਵੈਸਟੀਗੇਸ਼ਨ ਨੂੰ ਐਸ ਪਰ ਲਾ ਇਹਦੇ ਲੌਜੀਕਲ ਐਂਡ ਤੱਕ ਲਿਜਾਇਆ ਜਾਊ।
ਠੀਕ ਹੈ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂ ਤੇ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਫਤਿਹਗੜ੍ਹ ਸਾਹਿਬ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਸਰਕਾਰ ਵੱਲੋਂ ਚੁੱਕੇ ਗਏ ਪਾਣੀ ਮੁੱਦੇ ਤੇ ਨਿਰਾਸ਼ਾ ਜ਼ਾਹਿਰ ਕੀਤੀ ਤੇ ਕਿਹਾ ਹੈ ਕਿ ਪੰਜਾਬ ਦੇ ਪਾਣੀ ਦਾ ਮੁੱਦਾ ਰੱਖਣ ਲਈ ਕੋਈ ਵਕੀਲ ਤੱਕ ਨਹੀਂ ਸੀ। ਪੰਜਾਬ ਦੇ ਕੋਲ ਜਦੋਂ ਪਾਣੀ ਹੀ ਨਹੀਂ ਹੈ, ਫਿਰ ਵੀ ਹਰਿਆਣਾ ਨੂੰ ਪਾਣੀ ਦੇ ਦੇਣਾ ਤਾਂ ਪੰਜਾਬ ਨਾਲ ਧੱਕਾ ਹੈ। ਅਜਿਹੇ 'ਚ ਪੰਜਾਬ ਦਾ ਪੱਖ ਨਾ ਰੱਖਣਾ ਵੀ ਦੂਜੇ ਸੂਬੇ ਨਾਲ ਰਲਣ ਵਰਗਾ ਹੈ। ਇਸ ਵੇਲੇ ਪੰਜਾਬ ਦਾ ਪਾਣੀ ਬਚਾਉਣ ਦੇ ਨਾਲੋਂ ਪੰਜਾਬ ਦੇ ਘਟ ਰਹੇ ਪਾਣੀ ਦੀ ਗੱਲ ਕੇਂਦਰ ਅੱਗੇ ਰੱਖਣ ਦੀ ਜ਼ਰੂਰਤ ਹੈ।
ਅੱਜ ਮੈਂ ਫਤਿਹਗੜ੍ਹ ਸਾਹਿਬ ਆਇਆ ਸੀ, ਰਾਜਵਿੰਦਰ ਸਿੰਘ ਲਾਡੀ ਜੀ ਦੇ ਸਤਿਕਾਰਯੋਗ ਮਦਰ ਇਨ ਲਾ ਉਹ ਢਾਈ ਕਰਦੇ ਸੀ, ਉਹਨਾਂ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ। ਔਰ ਸਾਡੇ ਸਮਾਜਿਕ ਰਿਸ਼ਤੇ ਨੇ ਤੇ ਸਮਾਜ ਵਿੱਚ ਵਿਚਰਨ ਵਾਲਾ ਪਰਿਵਾਰ ਆ, ਲੋਕਾਂ ਦੀ ਸੇਵਾ ਵਾਲਾ ਪਰਿਵਾਰ ਆ। ਸੋ ਅੱਜ ਜਿਸ ਤਰ੍ਹਾਂ ਦਾ ਹਾਲਾਤ ਆ ਪੰਜਾਬ ਦੇ ਵਿੱਚ, ਖਾਸ ਤੌਰ ਤੇ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਪਾਣੀਆਂ ਬਾਰੇ ਜਿਹੜੀ ਗੱਲ ਕੀਤੀ ਆ, ਮੈਂ ਸਮਝਦਾ ਕਿ ਬਹੁਤ ਹੀ ਇੱਕ ਨਿਰਾਸ਼ਾ ਹੋਈ ਆ ਕਿ ਪੰਜਾਬ ਦਾ ਕੋਈ ਵਕੀਲ ਹੀ ਨਜ਼ਰ ਨਹੀਂ ਆਇਆ, ਪੰਜਾਬ ਦਾ ਕੇਸ ਹੀ ਤਰੀਕੇ ਨਾਲ ਪਲੀਡ ਨਹੀਂ ਕਰ ਪਾਏ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਪਾਣੀ ਹੀ ਨਹੀਂ ਤੇ ਫਿਰ ਪਾਣੀ ਜਿਹੜਾ ਮੌਜੂਦਾ ਜਾ ਰਿਹਾ ਹਰਿਆਣੇ ਨੂੰ, ਉਹ ਵਿਵਸਥਾ ਬਣਾ ਦੇਣੀ ਉਹਨਾਂ ਨੇ। ਮੈਂ ਸਮਝਦਾ ਪੰਜਾਬ ਨਾਲ ਇੱਕ ਕਿਸਮ ਦਾ ਧੱਕਾ, ਪੰਜਾਬ ਦੇ ਜਿਹਨੇ ਜ਼ਿੰਮੇਵਾਰੀ ਸੰਭਾਲੀ, ਜਦੋਂ ਚੌਕੀਦਾਰ ਹੀ ਦੂਜੇ ਪਾਸੇ ਰਲ ਜੇ ਤੇ ਫਿਰ ਘਰ ਕਿਵੇਂ ਵਸ ਸਕਦਾ। ਸੋ ਅੱਜ ਪੰਜਾਬ ਦੇ ਪਾਣੀਆਂ ਨੂੰ ਸੰਭਾਲਣ ਦੀ ਲੋੜ ਆ ਔਰ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਜ਼ੋਰਦਾਰ ਢੰਗ ਨਾਲ ਜਿਹੜਾ ਪਾਣੀ ਦੀ ਮਿਕਦਾਰ ਘਟੀ ਆ, ਉਹਦੀ ਜਾਣਕਾਰੀ ਕੇਂਦਰ ਦੇ ਸਾਹਮਣੇ ਰੱਖਣ ਦੀ ਲੋੜ ਆ। ਅੱਜ ਜਦੋਂ ਪੰਜਾਬ ਹਰਿਆਣਾ ਬੰਦੀ ਵੰਡ ਹੋਈ, ਉਸ ਤੋਂ ਲੈ ਕੇ ਅੱਜ ਤੱਕ ਕੁੱਲ ਪਾਣੀ ਦੀ ਮਿਕਦਾਰ ਘਟ ਗਈ ਤੇ ਉਹ ਕੇਸ ਰੱਖਿਆ ਨਹੀਂ ਜਾ ਰਿਹਾ। ਹਰਿਆਣੇ ਨੂੰ ਪਾਣੀ ਉਨਾ ਹੀ ਦਿੱਤਾ ਜਾ ਰਿਹਾ ਤੇ ਬਚਦਾ ਪਾਣੀ ਪੰਜਾਬ ਦੇ ਹਵਾਲੇ ਕੀਤਾ ਜਾ ਰਿਹਾ ਤੇ ਵਜਨ ਦਾ ਮੈਂ ਸਮਝਦਾ ਬਹੁਤ ਵੱਡੀ ਗਿਣਤੀ ਵਿੱਚ ਪੰਜਾਬ ਦਾ ਪਾਣੀ ਘਟਿਆ। ਉਹਦੀ ਜਿਹੜੀ ਅਸੈਸਮੈਂਟ ਆ ਪਹਿਲਾਂ ਉਹ ਕਰਵਾਉਣੀ ਚਾਹੀਦੀ ਆ ਤੇ ਦੂਜਾ ਜੋ ਪਾਕਿਸਤਾਨ ਵੱਲ ਪਾਣੀ ਜਾ ਰਿਹਾ ਉਹਨੂੰ ਰੋਕਣ ਦਾ ਐਲਾਨ ਪੰਜਾਬ ਕੇਂਦਰ ਸਰਕਾਰ ਵੱਲੋਂ ਕੀਤਾ ਤੇ ਉਹ ਪਾਣੀ ਨੂੰ ਸੰਭਾਲ ਕੇ ਮਤਲਬ ਵਰਤਣ ਲਈ ਪੰਜਾਬ ਨੂੰ ਪਹਿਲਾਂ ਦੇਣਾ ਚਾਹੀਦਾ ਤੇ ਬਾਕੀ ਬਚਦਾ ਪਾਣੀ ਜਿਹੜਾ ਹੈ, ਵਾਧੂ ਪਾਣੀ ਜਿਹੜਾ ਹੈ, ਉਹ ਹਰਿਆਣੇ ਨੂੰ ਦਿੱਤਾ ਜਾਵੇ, ਨਾ ਕਿ ਹਰਿਆਣੇ ਨੂੰ ਦਿੱਤਾ ਜਾਵੇ, ਬਾਕੀ ਬਚਦਾ ਪਾਣੀ ਪੰਜਾਬ ਨੂੰ ਰੱਖਿਆ ਜਾਵੇ। ਉਲਟਾ ਕੰਮ ਕੀਤਾ ਜਾ ਰਿਹਾ।
ਨਗਰ ਕੌਂਸਲ ਦੀ ਚੋਣਾਂ ਨੂੰ ਲੈ ਕੇ ਕੀ ਲੜੋਗੇ ਤੁਸੀਂ ਪੁਨਰ ਸੁਰਜੀਤ?
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਨਗਰ ਨਿਗਮ ਦੀਆਂ ਚੋਣਾਂ ਵਿੱਚ ਪੂਰੀ ਤਰ੍ਹਾਂ ਹਿੱਸਾ ਲਿਆ ਜਾਏਗਾ ਔਰ ਹਰ ਥਾਂ ਤੇ ਹਰ ਸ਼ਹਿਰ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਆਪਣੇ ਬੰਦੇ ਖੜ੍ਹੇ ਕੀਤੇ ਜਾਣਗੇ। ਉਹਦੇ ਲਈ ਤਿਆਰੀਆਂ ਅਸੀਂ ਕਰ ਰਹੇ ਹਾਂ ਔਰ ਲੋਕਾਂ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਚੰਗਾ ਪ੍ਰਬੰਧ ਸ਼ਹਿਰੀ ਵਿਕਾਸ ਲਈ ਕਰਨ ਲਈ ਚੰਗੇ ਲੋਕ ਅੱਗੇ ਆਉਣ ਤੇ ਤਾਂ ਹੀ ਸ਼ਹਿਰਾਂ ਦਾ ਵਿਕਾਸ ਹੋ ਸਕੇਗਾ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਕਈ ਆਗੂ ਜਿਹੜੇ ਅਕਾਲੀ ਦਲ 'ਚ ਮੁੜ ਵਾਪਸੀ ਕਰ ਰਹੇ ਨੇ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਮੈਂ ਸਮਝਦਾ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਹੋਏ ਨੇ, ਲੋਕ ਮਹਿਸੂਸ ਕਰਦੇ ਨੇ ਕਿ ਪੰਜਾਬ ਨੂੰ ਸੰਭਾਲਣ ਲਈ, ਪੰਜਾਬ ਨੂੰ ਬਚਾਉਣ ਲਈ, ਪੰਜਾਬ ਨੂੰ ਜਿਹੜਾ ਲੱਗਿਆ ਘੋ ਘੋਣਾ ਉਹਨੂੰ ਰੋਕਣ ਲਈ, ਪਰ ਅੱਜ ਪੰਜਾਬ ਤੇ ਪੰਜਾਬੀਅਤ ਦਾ ਭਾਵਨਾ ਪੈਦਾ ਕਰਨ ਵਾਲੇ ਲੋਕਾਂ ਨੂੰ ਲਾਮਬੰਦ ਹੋਣ ਦੀ ਲੋੜ ਆ। ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇੱਕ ਵਿਰਾਸਤ ਆ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸਿਧਾਂਤ ਆ, ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹੱਕਾਂ ਲਈ ਜਿਹੜੇ ਸੰਘਰਸ਼ ਕੀਤੇ ਨੇ, ਔਰ ਸ਼੍ਰੋਮਣੀ ਅਕਾਲੀ ਦਲ ਆਲ ਇੰਡੀਆ ਅਕਾਲੀ ਕਾਨਫਰੰਸ ਉੱਨੀ ਸੌ ਅਠੱਤਰ ਦੇ ਵਿੱਚ ਜਿਹੜੀ ਇੱਕ ਨੀਤੀ ਲੈ ਕੇ ਚੱਲਿਆ, ਜਿਹੜੇ ਲੋਕ ਉਸ ਨੀਤੀ ਤੇ ਚੱਲਣ ਦਾ ਪ੍ਰਣ ਕਰਦੇ ਨੇ, ਉਹਨਾਂ ਨੂੰ ਅੱਜ ਸਿਰ ਜੋੜ ਕੇ ਤੁਰਨ ਦੀ ਲੋੜ ਆ ਤਾਂ ਕਿ ਪੰਜਾਬ ਨੂੰ ਬਚਾਇਆ ਜਾਵੇ। ਪੰਜਾਬ ਨੂੰ ਇਸ ਦਿੱਲੀ ਵਾਲਿਆਂ ਦੀ ਲੁੱਟ ਤੋਂ ਬਚਾਉਣ ਲਈ ਇੱਕੋ ਇੱਕ ਰਸਤਾ ਕਿ ਪੰਜਾਬ ਦੀ ਆਵਾਜ਼ ਨੂੰ ਇਕੱਠੇ ਹੋ ਕੇ ਬੁਲੰਦ ਕੀਤਾ ਜਾਵੇ। ਧੜਿਆਂ ਵਿੱਚ ਵੰਡ ਕੇ, ਅੱਡੋ ਅੱਡ ਹੋ ਕੇ ਪੰਜਾਬ ਦਾ ਜਿਹੜਾ ਨੁਕਸਾਨ ਹੋ ਰਿਹਾ, ਉਹ ਮੈਂ ਸਮਝਦਾ ਬੜਾ ਹੀ ਚਿੰਤਾ ਵਾਲਾ ਔਰ ਉਹਨੂੰ ਰੋਕਣ ਦੀ ਲੋੜ ਆ। ਜਿਹੜੇ ਵੀ ਵਿਵਾਦ, ਟਕਰਾਅ, ਤਣਾਅ ਪੈਦਾ ਹੋਏ ਨੇ ਅਕਾਲੀ ਸਭਾ ਅੰਦਰ, ਇਮਾਨਦਾਰੀ ਨਾਲ, ਸੁਹਿਰਦਤਾ ਦੇ ਨਾਲ ਮਿਟਾਉਣ ਦੀ ਲੋੜ ਆ।
Mata Gujri school of eminence Fatehgarh Sahib ਤੋਂ ਜ਼ਿਲ੍ਹਾ ਪੱਧਰ ਤੇ ਸਿੱਖਿਆ ਵਿਭਾਗ ਦੇ ਵੱਲੋਂ ਦਾਖਲਾ ਮੁਹਿੰਮ ਦੋ ਹਜ਼ਾਰ ਛੱਬੀ ਦਾ ਆਗਾਜ਼ ਕੀਤਾ ਗਿਆ। ਇਸ ਮੁਹਿੰਮ ਵਿੱਚ ਮੁੱਖ ਮੰਤਰੀ ਫੀਲਡ ਅਫਸਰ ਸ਼ੰਕਰ ਸ਼ਰਮਾ ਵੱਲੋਂ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਐਨਰੋਲਮੈਂਟ ਵੈਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਜ਼ਿਲ੍ਹਾ ਸਿੱਖਿਆ ਅਫਸਰ ਫਤਿਹਗੜ੍ਹ ਸਾਹਿਬ ਰਵਿੰਦਰ ਕੌਰ ਵੱਲੋਂ ਜ਼ਿਲ੍ਹੇ ਦੇ ਸਾਰੇ ਪ੍ਰਾਇਮਰੀ ਅਤੇ ਸੈਕੰਡਰੀ ਅਧਿਆਪਕਾਂ ਨੂੰ ਆਪਸ ਵਿੱਚ ਰਲ ਮਿਲ ਕੇ ਸਕੂਲਾਂ ਵਿੱਚ ਬੱਚਿਆਂ ਦੀ ਗਿਣਤੀ ਵਧਾਉਣ ਲਈ ਕਿਹਾ ਗਿਆ ਹੈ।
ਹਦਾਇਤਾਂ ਮੁਤਾਬਕ ਸਾਲ ਦੋ ਹਜ਼ਾਰ ਛੱਬੀ ਸਤਾਈ ਦੀ ਸਕੂਲ ਆਫ ਐਮੀਨੈਂਸ ਵਿੱਚ ਦਾਖਲਾ ਪ੍ਰਕਿਰਿਆ ਸ਼ੁਰੂ ਹੋਣ ਜਾ ਰਹੀ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਇਹ ਮਾਤਾ ਗੁਜਰੀ ਸਕੂਲ ਆਫ ਐਮੀਨੈਂਸ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਤੋਂ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਮੂਹ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਇਹਨਾਂ ਅ, ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਦਾਖਲਾ ਲਈ ਬੱਚਿਆਂ ਨੂੰ ਪ੍ਰੇਰਿਤ ਕਰਨ।
ਸਭ ਜੀ ਦੇ ਨਾਲ ਇਹ ਮੁਖਾਤਿਬ ਹੋ ਰਹੀ ਹਾਂ ਤੇ ਆਪ ਸਭ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਦੋ ਹਜ਼ਾਰ ਛੱਬੀ ਸਤਾਈ ਦਾ ਦਾਖਲਾ ਮੁਹਿੰਮ ਦਾ ਆਗਾਜ਼ ਜਿਹੜਾ ਹੈ, ਉਹ ਅੱਜ ਐਸਓਈ ਮਾਤਾ ਗੁਜਰੀ ਸਕੂਲ ਤੋਂ ਜ਼ਿਲ੍ਹਾ ਲੈਵਲ ਤੇ ਹੋਇਆ ਹੈ। ਸੋ ਇਸ ਐਨਰੋਲਮੈਂਟ ਡਰਾਈਵ ਦੇ ਅਧੀਨ ਮੈਂ ਆਪ ਸਭ ਜੀ ਨੂੰ ਇਹੀ ਅਪੀਲ ਕਰਦੀ ਹਾਂ ਕਿ ਆਓ, ਆਪਣੇ ਸਾਰੇ ਬੱਚਿਆਂ ਨੂੰ, ਜਿੰਨੇ ਵੀ ਬੱਚੇ ਤੁਹਾਡੇ ਸਕੂਲ ਵਿੱਚ ਪੜ੍ਹਨ ਵਾਲੀ ਉਮਰ ਦੇ ਹਨ, ਉਹਨਾਂ ਨੂੰ ਪ੍ਰਾਈਵੇਟ ਸਕੂਲਾਂ 'ਚ ਭੇਜਣ ਦੀ ਬਜਾਏ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਓ, ਕਿਉਂਕਿ ਸਰਕਾਰੀ ਸਕੂਲ ਹੁਣ ਐਸੇ ਨਹੀਂ ਰਹੇ ਜਿਨ੍ਹਾਂ ਵਿੱਚ ਸੁਵਿਧਾਵਾਂ ਦੀ ਘਾਟ ਹੋਵੇ। ਹੁਣ ਸਰਕਾਰੀ ਸਕੂਲ ਜਿਹੜੇ ਹਨ, ਆਧੁਨਿਕ ਸਹੂਲਤਾਂ ਦੇ ਨਾਲ ਪੂਰੀ ਤਰ੍ਹਾਂ ਨਾਲ ਲੈਸ ਹਨ, ਜਿਸ ਤਰ੍ਹਾਂ ਕਿ ਵਧੀਆ ਕਲਾਸਰੂਮ, ਵਧੀਆ ਵਾਸ਼ਰੂਮ, ਵਧੀਆ ਕੈਂਪਸ, ਵਧੀਆ ਲੈਬਸ, ਵਧੀਆ ਕੁਆਲੀਫਾਈਡ ਸਟਾਫ ਅਤੇ ਬਹੁਤ ਹੀ ਚੰਗਾ ਮਾਹੌਲ। ਬੱਚਿਆਂ ਨੂੰ ਖੇਡਣ ਦੇ ਲਈ ਹਰ ਇੱਕ ਤਰ੍ਹਾਂ ਦਾ ਮੈਦਾਨ, ਹਰ ਇੱਕ ਤਰ੍ਹਾਂ ਦੀ ਸੁਵਿਧਾ ਹੈ, ਖੇਡਣ ਦਾ ਸਮਾਨ ਹੈ।
ਛੋਟੇ ਬੱਚਿਆਂ ਦੇ ਲਈ ਪ੍ਰੀ ਪ੍ਰਾਇਮਰੀ ਤੋਂ ਹੀ ਕਲਾਸਾਂ ਸ਼ੁਰੂ ਹਨ, ਜਿਹਦੇ ਵਿੱਚ ਬੱਚਿਆਂ ਨੂੰ ਖਿਡੌਣਿਆਂ ਤੋਂ ਲੈ ਕੇ ਕਿਤਾਬਾਂ ਤੱਕ ਹਰ ਇੱਕ ਚੀਜ਼ ਮੁਹੱਈਆ ਕਰਾਈ ਜਾਂਦੀ ਹੈ। ਸੋ ਆਓ, ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਫ੍ਰੀ ਸਿੱਖਿਆ ਦਿਵਾਓ ਤੇ ਸਰਕਾਰੀ ਸਕੂਲਾਂ ਦੇ ਮਾਹੌਲ ਨੂੰ ਹੋਰ ਵਧੀਆ ਬਣਾਓ। Thank you ਜੀ।
ਗੁਰਦਾਸਪੁਰ ਦੇ ਕਸਬਾ ਬਹਿਰਾਮਪੁਰ ਨੇੜੇ ਹੋਏ ਇੱਕ ਦਿਲ ਦਹਿਲਾਉਣ ਵਾਲੇ ਹਾਦਸੇ ਵਿੱਚ ਇੱਕ ਛੋਟੀ ਬੱਚੀ ਨਾਲ ਮੋਟਰਸਾਈਕਲ ਤੇ ਸਵਾਰ ਪਤੀ ਪਤਨੀ ਨੂੰ ਪ੍ਰਾਈਵੇਟ ਬੱਸ ਨੇ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਪਤਨੀ ਦੀ ਹਸਪਤਾਲ ਇਲਾਜ ਤੇ ਲਿਜਾਂਦੇ ਸਮੇਂ ਮੌਤ ਹੋ ਗਈ, ਜਦਕਿ ਪਤੀ ਤੇ ਛੋਟੀ ਬੱਚੀ ਦੇ ਮਾਮੂਲੀ ਸੱਟਾਂ ਲੱਗੀਆਂ। ਉਧਰ ਸੜਕ ਕਿਨਾਰੇ ਦੁਕਾਨਾਂ ਤੇ ਲੱਗੀ ਸੀਸੀਟੀਵੀ ਕੈਮਰਿਆਂ ਵਿੱਚ ਸਾਰੀ ਘਟਨਾ ਇਹ ਕੈਦ ਹੋ ਗਈ।
ਮੇਰਾ ਨਾਮ ਸੁਰੇਸ਼ ਕੁਮਾਰ, ਪਿੰਡ ਮਰਾੜਾ ਦਾ ਵਾਸੀ ਹਾਂ। ਮੈਂ ਮੈਂ ਤੇ ਮੇਰੀ ਪਤਨੀ ਆਪਣੀ ਬੇਟੀ ਨੂੰ ਲੈ ਕੇ ਦੀਨਾਨਗਰ ਦਵਾਈ ਲੈਣ ਲਈ ਜਾ ਰਹੇ ਸੀ। ਬ੍ਰਹਮਪੁਰ ਤੋਂ ਨਿਕਲਦਿਆਂ ਹੀ ਅ, ਮੋਟਰਸਾਈਕਲ ਤੇ ਜਾ ਰਹੇ ਸੀ, ਪਿੱਛੋਂ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਆਈ, ਜਿਹੜੀ ਕਿ ਸਾਡੇ ਮੋਟਰਸਾਈਕਲ ਨਾਲ ਟੱਕਰ ਮਾਰ ਦਿੱਤੀ। ਅਸੀਂ ਅ, ਤਿੰਨੋਂ ਮੋਟਰਸਾਈਕਲ ਦੇ ਹੇਠਾਂ ਡਿੱਗ ਗਈਆਂ, ਸੱਟਾਂ ਲੱਗ ਗਈਆਂ ਅਤੇ ਮੇਰੀ ਪਤਨੀ ਨੂੰ ਲੋਕਾਂ ਲੋਕਾਂ ਨੇ ਚੁੱਕ ਕੇ ਸਾਈਡ ਤੇ ਕੀਤਾ ਤੇ ਫਿਰ ਅਸੀਂ ਨਿੱਜੀ ਹਸਪੀਟਲ ਵਿੱਚ ਲੈ ਗਏ। ਉੱਥੇ ਉਹ ਜਾ ਕੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ, ਮੇਰਾ ਨਾਮ ਹੈਪੀ ਹੈ, ਠੀਕ ਹੈ ਜੀ, ਪੰਬੇ ਪ- ਪਿੰਡ ਮਰਾੜਾ ਵਾਸੀ, ਪਿੰਡ ਮਰਾੜਾ, ਤੇ ਮੇਰੇ ਬ੍ਰਦਰ ਨੇ ਸੁਰੇਸ਼ ਕੁਮਾਰ, ਠੀਕ ਹੈ, ਮੇਰੇ ਨਾਲ ਮੇਰੇ ਭਾਬੀ ਜੀ ਸੁਦੇਸ਼ ਕੁਮਾਰੀ। ਬੱਚੀ ਬਿਮਾਰ ਸੀ, ਉਹਨਾਂ ਨੂੰ ਲੈ ਕੇ ਦੀਨਾਨਗਰ ਦਵਾਈ ਲੈਣ, ਮੈਡੀਸਨ ਲੈਣ ਵਾਸਤੇ ਜਾ ਰਹੇ ਸੀ, ਠੀਕ ਹੈ। ਜਿਵੇਂ ਬ੍ਰਹਮਪੁਰ ਲੰਘੇ ਆ, ਬ੍ਰਹਮਪੁਰ ਲੰਘ ਕੇ, ਠੀਕ ਹੈ, ਪਿੱਛੋਂ ਤੇਜ਼ ਮਿੰਨੀ ਬੱਸ ਤੇਜ਼ ਰਫ਼ਤਾਰ ਨਾਲ ਆਈ ਹੈ, ਉਹ ਇਹਨਾਂ ਨੂੰ ਬੁਰੀ ਤਰ੍ਹਾਂ ਹਿੱਟ ਕੀਤੀ ਹੈ। ਹਿੱਟ ਕਰਕੇ ਇਹ ਪੂਰੀ ਤਰ੍ਹਾਂ ਉਹਦੀ ਚਪੇਟ 'ਚ ਆ ਗਏ ਨੇ, ਚਪੇਟ 'ਚ ਆ ਕੇ ਡਿੱਗ ਗਏ ਨੇ ਪੂਰੀ ਤਰ੍ਹਾਂ। ਲੇਕਿਨ ਬਹੁਤ ਭਾਬੀ ਜੀ ਦੇ ਗੰਭੀਰ ਸੱਟਾਂ ਲੱਗ ਗਈਆਂ, ਗੰਭੀਰ ਸੱਟਾਂ ਗੰਭੀਰ ਸੱਟਾਂ ਲੱਗੀਆਂ। ਪਹਿਲਾਂ ਉਹ ਉੱਥੋਂ ਚੱਕਿਆ ਲੋਕਾਂ ਦੀ ਮਦਦ ਨਾਲ ਚੱਕ ਕੇ, ਉਸ ਤੋਂ ਬਾਅਦ ਉਹਨਾਂ ਨੂੰ ਪਠਾਨਕੋਟ ਲੈ ਗਏ ਨੇ, ਪਠਾਨਕੋਟ ਨਿੱਜੀ ਹਸਪੀਟਲ ਵਿੱਚ, ਪ੍ਰਾਈਵੇਟ ਨਿੱਜੀ ਹਸਪੀਟਲ ਲੈ ਗਏ ਆ। ਉੱਥੇ ਜਾ ਕੇ ਉਹ ਮਤਲਬ ਸੱਟਾਂ ਦੀ ਦਾਗ ਨਾ ਸਹਿੰਦੇ ਹੋਏ ਮਤਲਬ ਉਹ ਮਤਲਬ ਹੈ ਉਹਨਾਂ ਦੀ ਮ੍ਰਿਤੂ ਹੋ ਗਈ ਆ। ਤੇ ਬਸ ਇਹੀ ਆ ਜੀ, ਬੱਚੇ ਛੋਟੇ ਛੋਟੇ ਰਹਿ ਗਏ ਨੇ ਪਿੱਛੇ, ਠੀਕ ਹੈ, ਕੋਈ ਦੇਖਣ ਸੁਣਨ ਵਾਲਾ ਹੈ ਨਹੀਂ। ਬੜਾ ਪ੍ਰਾਈਵੇਟ ਜੌਬ ਕਰਦੇ ਨੇ, ਪ੍ਰਾਈਵੇਟ ਜੌਬ ਤੇ ਵੀ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਨੇ ਇਸ ਟਾਈਮ, ਠੀਕ ਹੈ। ਇਨਸਾਫ ਅਸੀਂ ਇਹੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੋਲ, ਪ੍ਰਸ਼ਾਸਨ ਕੋਲ ਇਹੀ ਇਨਸਾਫ ਕਰਦੇ ਹਾਂ ਕਿ ਇਹਨਾਂ ਨੂੰ, ਸਾਡੇ ਪਰਿਵਾਰ ਨੂੰ ਵੱਧ ਤੋਂ ਵੱਧ ਇਨਸਾਫ ਦਿਵਾਇਆ ਜਾਏ, ਠੀਕ ਹੈ, ਤੇ ਜੋ ਬਣਦੀ ਕਾਰਵਾਈ ਹੈ ਕੀਤੀ ਜਾਏ ਔਰ ਸਖਤ ਤੋਂ ਸਖਤ ਜਿਹੜੇ ਦੋਸ਼ੀਆਂ ਨੂੰ ਜਲਦੀ ਫੜਿਆ ਜਾਏ।
ਹਲਕਾ ਦੀਨਾਨਗਰ ਗੁਰਦਾਸਪੁਰ ਪਠਾਨਕੋਟ ਬਾਈਪਾਸ ਤੋਂ ਦੀਨਾਨਗਰ ਦੇ ਮੁਹੱਲਾ ਆਰੀਆ ਨਗਰ ਨੂੰ ਜਾਂਦੀ ਲਿੰਕ ਰੋਡ ਦੇ ਉੱਪਰ ਪੁਰਾਣੀ ਰੰਜਿਸ਼ ਦੇ ਚੱਲਦਿਆਂ ਦੋ ਧਿਰਾਂ ਦੇ ਆਪਸ ਵਿੱਚ ਲੜਾਈ ਝਗੜੇ ਕਰਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਨੌਜਵਾਨ ਵੱਲੋਂ ਵੀਡੀਓ ਵਿੱਚ ਦਾਤਰਾਂ ਨਾਲ ਹਮਲਾ ਕਰਨ ਦੇ ਆਰੋਪ ਲਗਾਏ ਜਾ ਰਹੇ ਹਨ, ਜਿੱਥੇ ਖੂਨ ਦੇ ਵਿੱਚ ਲੱਥਪੱਥ ਇੱਕ ਨੌਜਵਾਨ ਵੀ ਸਾਹਮਣੇ ਦਿਖਾਈ ਦੇ ਰਿਹਾ ਤੇ ਮੌਕੇ ਦੀ ਵੀਡੀਓ ਵਿੱਚ ਹਮਲਾ ਕਰਨ ਦੇ ਦੋਸ਼ ਲਗਾਏ ਜਾ ਰਹੇ ਹਨ, ਜਿਸ ਦੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਹੈ।
ਨਾਮ ਅਮਨਦੀਪ ਹੈ ਜੀ, ਰਹਿਣ ਵਾਲਾ ਮਾਰੀਆ ਨਗਰ ਦਾ, ਦੀਨਾ ਨਗਰ ਦਾ।
ਇਹ ਆਪਣੀ ਇੱਕ ਵਾਰੀ ਪੁਰਾਣਾ ਝਗੜਾ ਹੋਇਆ ਸੀ ਅਤੇ ਇਹਨਾਂ ਨੇ ਰੰਜਿਸ਼ ਰੱਖੀ ਹੋਈ ਸੀ ਅਤੇ ਮੈਨੂੰ ਲੱਭਦੇ ਫਿਰਦੇ ਸੀ ਅਤੇ ਮੈਂ ਆਟਾ ਲੈਣ ਗਿਆ ਸੀ ਅਤੇ ਇਹਨਾਂ ਨੇ ਮੌਕਾ ਦੇਖਿਆ ਕਿ ਇਕੱਲਾ ਹੈ ਅਤੇ ਇਹਨਾਂ ਨੇ ਮੇਰੇ 'ਤੇ ਵਾਰਦਾਤ ਕਰਤੀ। ਦੋ ਜਣੇ ਸੀ, ਦੋਵਾਂ ਨੇ ਦਾਤਰ ਲਏ ਦੇ ਸੀ। ਮੇਰੇ ਅੱਗੇ ਮੋਟਰਸਾਈਕਲ ਲਾਇਆ ਇਹਨਾਂ ਨੇ ਅਤੇ ਮੈਨੂੰ ਰੋਕਿਆ, ਇਹਨਾਂ ਨੇ ਮੇਰੇ ਸਿਰ 'ਤੇ ਦਾਤਰ ਮਾਰਤੇ ਅਤੇ ਮੈਂ ਉੱਥੇ ਰੌਲਾ ਪਾਇਆ। ਉੱਥੇ ਮੇਰਾ ਭਰਾ ਉੱਥੇ ਵਾਲੀਬਾਲ ਗਰਾਊਂਡ 'ਚ ਸੀ, ਉਹ ਦੌੜ ਕੇ ਆਇਆ, ਉਹਨੇ ਮੈਨੂੰ ਛੁਡਾਇਆ ਛੁਡਾਇਆ। ਉੱਥੋਂ ਆਪਾਂ ਨਿਕਲੇ ਹਾਂ ਸਕੂਟਰੀ 'ਤੇ ਬਚਾ ਕੇ ਇਹਨੇ ਅਤੇ ਇਹਨਾਂ ਨੇ ਗੱਡੀ ਸਾਡੇ ਮਗਰ ਲਾ ਲਈ ਹੈ ਅਤੇ ਚਲਦੀ ਗੱਡੀ ਇਹਨਾਂ ਨੇ ਸਾਡੇ 'ਚ ਮਾਰੀ ਹੈ ਅਤੇ ਬਾਅਦ 'ਚੋਂ ਗੱਡੀ 'ਚੋਂ ਨਿਕਲ ਕੇ ਮੇਰੇ ਵੱਡੇ ਭਰਾ ਦੇ ਦਾਤਰ ਮਾਰੇ ਇਹਨਾਂ ਨੇ। ਬਾਅਦ 'ਚ ਉੱਥੇ ਮੌਕੇ 'ਤੇ ਮੇਰਾ ਫਰੈਂਡ ਵੀ ਆਇਆ, ਉਹਦੇ 'ਤੇ ਵੀ ਇਹਨਾਂ ਨੇ ਵਾਰਦਾਤ ਕੀਤੀ ਹੈ। ਬਾਅਦ 'ਚ ਫਿਰ ਉੱਥੋਂ ਇਹ ਨਿਕਲ ਗਏ। ਫਿਰ ਆਪਾਂ
ਕਿਸ ਕਿਸ ਗੱਲ ਲੈ ਕੇ ਹੋਇਆ ਵਾ?
ਗੱਲ ਆ ਗਈ ਕਿ ਇਹ ਪੁਰਾਣੀ ਰੰਜਿਸ਼ ਸੀ, ਆਪਣਾ ਝਗੜਾ ਹੋਇਆ ਸੀ ਇੱਕ ਵਾਰੀ ਇਹਦੇ ਮਾਮੇ ਨਾਲ ਅਤੇ ਉਹ ਗੱਲ ਨੂੰ ਲੈ ਕੇ ਇਹਨਾਂ ਨੇ ਸਾਡੇ 'ਤੇ ਵਾਰਦਾਤ ਕੀਤੀ ਹੈ।
ਕਿੰਨੇ ਜਣੇ ਸੀ?
ਮੁੰਡੇ ਇੱਕ ਤਾਂ ਲਵਪ੍ਰੀਤ ਸੀ, ਲਵ ਸ਼ਰਮਾ ਸੀ ਚ ਤਾਰਾਗੜ੍ਹ ਤੋਂ ਅਤੇ ਆਪਣਾ ਪ੍ਰਤਾਪ ਸੀ, ਜਿਨ੍ਹਾਂ ਦਾ ਜਿਹਦੇ ਬੇਟੇ ਨਾਲ ਮੇਰਾ ਝਗੜਾ ਹੋਇਆ ਸੀ, ਅਤੇ ਦੋ ਮੁੰਡੇ ਹੋਰ ਸੀ।
ਤੁਸੀਂ ਤੁਸੀਂ ਇਕੱਲੇ ਸੀ?
ਹਾਂ, ਮੈਂ ਪਹਿਲਾਂ ਇਕੱਲਾ ਸੀ। ਜਦੋਂ ਇਹਨਾਂ ਨੇ ਮੇਰੇ ਦਾਤਰ ਮਾਰੇ, ਉਂਝ ਹੀ ਉਹਨੇ ਬਚਾਇਆ ਮੈਨੂੰ ਅਤੇ ਉੱਥੋਂ ਮੈਨੂੰ ਬਚਾ ਕੇ ਨਿਕਲੇ ਨਾ, ਗੱਡੀ ਮਗਰ ਲਾ ਲਈ ਅਤੇ ਸਕੂਟਰੀ 'ਤੇ ਮਾਰਿਆ ਇਹਨਾਂ ਨੇ ਚੱਲਦੀ ਹੋਈ ਗੱਡੀ ਅਤੇ ਉਸ ਤੋਂ ਬਾਅਦ ਬਾਅਦ 'ਚ ਉਹਨਾਂ ਨੇ ਗੱਡੀ 'ਚੋਂ ਨਿਕਲ ਕੇ ਦਾਤਰ ਮਾਰਤੇ ਭਰਾ ਦੇ। ਉੱਥੋਂ ਮੇਰਾ ਫਰੈਂਡ ਵੀ ਆਇਆ, ਉਹਦੇ ਵੀ ਮਾਰਤੇ ਇਹਨਾਂ ਨੇ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕੀਤੀ ਹੈ ਜੀ।
ਕੀ ਕਹਿੰਦੇ ਪੁਲਿਸ?
ਪਰ ਉਹਨਾਂ ਨੇ ਕਿਹਾ ਜੋ ਕਾਰਵਾਈ ਬਣਦੀ ਹੈ ਉਹ ਕਰੋ।
ਕੀ ਮੰਗ?
ਸਾਡੇ ਕੋਲ ਕੱਲ੍ਹ ਤਿੰਨ ਪੇਸ਼ੈਂਟ ਆਏ ਸੀਗੇ ਤੇ ਝਗੜੇ ਨਾਲ ਦੀਨਾਨਗਰ ਤੋਂ, ਤੇ ਅਸੀਂ ਉਹਨਾਂ ਦਾ ਪਰਚਾ ਕੱਟ ਕੇ ਇਲਾਜ ਸ਼ੁਰੂ ਕਰਤਾ ਹੋਇਆ ਤੇ ਪੁਲਿਸ ਬਾਕੀ ਕਾਰਵਾਈ ਭੇਜੀ ਹੋਈ ਆ, ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਆ। ਧੰਨਵਾਦ ਜੀ।
ਨਮ ਅੱਖਾਂ ਨਾਲ ਲੌਂਸ ਨਾਇਕ ਵਿਕਰਮ ਦੱਤ ਦੀ ਕੁਰਬਾਨੀ ਨੂੰ ਸ਼ਰਧਾਂਜਲੀ। ਭਾਰਤੀ ਫੌਜ ਦੀ ਦੋ ਸੌ ਪੈਂਤੀ ਬੰਗਾਲ ਇੰਜੀਨੀਅਰ ਰੈਜੀਮੈਂਟ ਦੇ ਲਾਂਸ ਨਾਇਕ ਵਿਕਰਮ ਦੱਤ ਦਾ ਉੱਨੀਵਾਂ ਸ਼ਹੀਦੀ ਦਿਵਸ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਸਿੰਘ ਵਿੱਕੀ ਦੀ ਪ੍ਰਧਾਨਗੀ ਹੇਠ ਸਰਹੱਦੀ ਪਿੰਡ ਮਰਾੜਾ ਵਿਖੇ ਉਹਨਾਂ ਦੇ ਨਿਵਾਸ ਸਥਾਨ ਤੇ ਮਨਾਇਆ ਗਿਆ, ਜਿਸ ਵਿੱਚ ਬੀਐਸਐਫ ਦੀ ਅਠਵੰਜਾ ਬਟਾਲੀਅਨ ਦੇ ਡਿਪਟੀ ਕਮਾਂਡੈਂਟ ਰਜਨੀਕਾਂਤ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ।
सेना की दो सौ पैंतीस बंगाल इंजीनियर रेजिमेंट के लांस नायक विक्रम दत्त जी का उन्नीसवां बलिदान दिवस सीमावर्ती गांव मराड़ा में आयोजित किया गया। लांस नायक विक्रम दत्त एक ऐसा वीर सपूत है, एक ऐसा योद्धा था जिन्होंने से उन्नीस साल पहले जम्मू कश्मीर की वादियों से अपनी ड्यूटी को कर्म तनदही से निभाते हुए, कर्तव्य निष्ठा से ड्यूटी निभाते हुए, अंतिम सलूट करते हुए हमें ये संदेश दिया था कि खुश रहो अहले वतन, अब हम तो सफर करते हैं, अब हम तो सफर करते हैं। शौर्य, त्याग व बलिदान की मूर्त लांस नायक विक्रम दत्त जिनकी मात्र दस दिनों बाद शादी थी। घर पे मां सेहरे की लड़ियां बुन रही थी, शगनों के गीत गा रही थी, लेकिन लांस नायक विक्रम दत्त ने वीरगति को दुल्हन के रूप में गले लगाते हुए, तिरंगे में लिपटे हुए इस प्रांगण में पहुंचकर अपना सैन्य धर्म निभा दिया। ऐसे योद्धा भारतीय सेना के और देश की भावी पीढ़ी के लिए एक रोल मॉडल का काम कर जाते हैं। आज यहाँ क्षेत्र के लोगों ने नम आंखों से इस योद्धा को सजदा किया। वहीं सबके मन में एक टीस थी। वो टीस क्या थी कि आज उन्नीस साल हो गए जब तिरंगे में लिपटा हुआ ये मेरा भाई इस गांव में पहुंचा था, तो बड़े बड़े वायदे सरकारों की तरफ से किए गए कि इनकी याद में यादगार गेट बनेगा, स्टेडियम बनेगा, यादगारी गेट बनेगा। लेकिन अफसोस, उन्नीस सालों बाद भी वो सरकार के वादे वफा ना हुए। वो सभी घोषणाएं जो हैं सरकारी फाइलों में दफन होकर रह गई। ये देश का दुर्भाग्य है कि जिन शहीदों ने देश के आने वाले कल के लिए अपना आज कुर्बान कर दिया, आज एक अभागी माँ उन्नीस साल से तड़प रही है, तरस रही है कि उनकी बेटे की याद में कोई ऐसी निशानी बने ताकि वो अपनी आखिरी सांसें अच्छे तरीके से ले सके। सो मेरी सरकारों से अपील है कि कुछ नहीं दे सकते इन परिवारों को हम। इस माँ की झोली में आप सारे जहां की दौलत डाल दोगे, कोई मायने नहीं है। और जरूरत है इन लोगों को मान सम्मान देने की, जो मान सम्मान आज हमारे डिप्टी कमांडेंट बी एस एफ के रजनीकांत सर, पीसीडी ह्यूमैनिटी के संस्थापक जोगिंदर सलारी जी और जितने लोग यहाँ पे आए और इस माँ का हौसला जो बढ़ाया है। सो आओ सभी संकल्प करें कि जो सपना लांस नायक विक्रम दत्त जैसे योद्धाओं ने देखा है, उनके सपनों की सोच पर पहरा देते हुए, उनके पदचिन्हों पर चलते हुए इन परिवारों का हौसला बुलंद रखें। शहीद कभी नहीं मरते, शहीद हमेशा अमर रहते हैं। लेकिन एक शहीद की मौत कब होती है? जब देश, समाज, सरकारें उनके बलिदान को भुला देते हैं। ये सीमावर्ती गांव मराड़ा, जो जिसे विक्रम के बलिदान से पहले कोई नहीं जानता था, पांच सात दस किलोमीटर के परे, लेकिन मेरे इस भाई के बलिदान के बाद इस गांव का नाम जो है राष्ट्रपति भवन में जो शहीदों की गजट होती है वहां पे दर्ज हो गया। सो गांव वासियों के लिए भी ये गर्व की बात है। और सभी मिलकर ये संकल्प करें कि ये शम्मा, जो ज्योति अपना बलिदान देकर लांस नायक विक्रम दत्त ने प्रज्वलित करी, वो ज्योति बुझने ना पाए। सभी मिलकर अपनी देशभक्ति का, अपने भाईचारे का तेल उसमें डालते रहें और उस लौ में सारा देश आलोकित होता रहे। और इनसे प्रेरणा लेकर देश की युवा पीढ़ी जो है वो भी भारतीय सेना में भर्ती होकर राष्ट्र निर्माण में अपना बहुमूल्य योगदान देने का संकल्प ले। यही आज के दिन पर इस योद्धा को सच्ची श्रद्धांजलि होगी। धन्यवाद। जय हिंद, जय भारत।
ਮੌੜ ਮੰਡੀ ਵਿਖੇ ਗਣਤੰਤਰ ਦਿਵਸ ਦੌਰਾਨ ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਵੱਲੋਂ ਮੌੜ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਾਲ ਕੁਰਸੀ ਪਿੱਛੇ ਹੋਏ ਝਗੜੇ ਤੋਂ ਬਾਅਦ ਪ੍ਰਧਾਨ ਵੱਲੋਂ ਤੀਹ ਲੱਖ ਰੁਪਏ ਦੇ ਕੇ ਪ੍ਰਧਾਨਗੀ ਲੈਣ ਦੇ ਗੰਭੀਰ ਦੋਸ਼ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਹਲਕੇ ਦੇ ਵਿਧਾਇਕ ਸੁਖਬੀਰ ਸਿੰਘ ਮਾਈਸਰਖਾਨਾ ਦੇ ਵਕੀਲ ਰਮਨਦੀਪ ਸ਼ਰਮਾ ਵੱਲੋਂ ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਨੂੰ ਨੋਟਿਸ ਭੇਜ ਕੇ ਪੰਦਰਾਂ ਦਿਨ ਵਿੱਚ ਮਾਫੀ ਮੰਗਣ ਲਈ ਕਿਹਾ ਗਿਆ ਹੈ ਤੇ ਮਾਫੀ ਨਾ ਮੰਗਣ ਦੀ ਸੂਰਤ ਵਿੱਚ ਪੰਜ ਕਰੋੜ ਰੁਪਏ ਦਾ ਮਾਣਹਾਨੀ ਦਾ ਕੇਸ ਦਾਇਰ ਕਰਨ ਲਈ ਵੀ ਕਿਹਾ ਗਿਆ ਹੈ। ਰਮਨਦੀਪ ਸ਼ਰਮਾ ਨੇ ਕਿਹਾ ਹੈ ਕਿ ਰਾਜਨੀਤੀ ਵਿਧਾਇਕ ਦੀ ਛਵੀ ਖਰਾਬ ਕਰਨ ਲਈ ਇਹ ਕੀਤਾ ਗਿਆ।
ਸਰ, ਜਿਵੇਂ ਕਿ ਅ, ਸਾਰਿਆਂ ਦੇ ਧਿਆਨ 'ਚ ਹੀ ਹੈ ਜੀ, ਛੱਬੀ ਜਨਵਰੀ ਗਣਤੰਤਰਤਾ ਦਿਵਸ ਨੂੰ ਮੌੜ ਮੰਡੀ ਵਿਖੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਸੀਗਾ ਜੀ। ਉਸ ਦੌਰਾਨ ਅ, ਕਰਨੈਲ ਸਿੰਘ ਪ੍ਰਧਾਨ ਜੀ ਮੌੜ ਮੰਡੀ ਦੇ ਪ੍ਰਧਾਨ ਨੇ ਜੀ, ਉਹਨਾਂ ਨੇ ਸਰ ਇੱਕ ਜਾਣ ਬੁੱਝ ਕੇ ਰਾਜਨੀਤਿਕ ਸਾਜ਼ਿਸ਼ ਦੇ ਅਧੀਨ ਐਮਐਲਏ ਸੁਖਬੀਰ ਸਿੰਘ ਮੈਸਰਖਾਨਾ ਦੇ ਉੱਪਰ ਆਰੋਪ ਲਗਾਏ ਨੇ ਕਿ ਮੈਨੂੰ ਤੂੰ ਤੀਹ ਲੱਖ ਰੁਪਇਆ ਦੇ ਕੇ ਅ, ਪ੍ਰਧਾਨ ਬਣਾਇਆ ਸੀਗਾ ਨਗਰ ਕੌਂਸਲ ਮੌੜ ਦਾ, ਮੈਂ ਤੈਨੂੰ ਤੀਹ ਲੱਖ ਰੁਪਇਆ ਦੇ ਕੇ ਖਰੀਦ ਲਿਆ, ਜੋ ਕਿ ਕੁਝ ਹੋਰ ਵੀ ਘਟੀਆ ਵਰਡ ਯੂਜ਼ ਕੀਤੇ ਸੀਗੇ ਜਿਹੜੇ ਕਿ ਮੈਂ ਇੱਥੇ ਨਹੀਂ ਚੰਗੇ ਸਮਝਦਾ ਵੀ ਇਹ ਬੋਲੇ ਜਾਣ ਮੀਡੀਆ ਦੇ ਉੱਪਰ ਜੀ। ਤੇ ਉਸੇ ਅਧੀਨ ਹੀ ਸਰ ਜਦੋਂ ਅ, ਮੈਨੂੰ ਸੁਖਬੀਰ ਸਿੰਘ ਮੈਸਰਖਾਨਾ ਜੀ ਦਾ ਉਹਨਾਂ ਨੇ ਮੈਨੂੰ ਕਿਹਾ ਵੀ ਐਂ ਕਰਕੇ ਆਪਣੇ ਤੇ ਆਹ ਆਹ ਹੋ ਗਿਆ ਤੇ ਤੁਸੀਂ ਮੇਰੇ ਵਕੀਲ ਬਣ ਕੇ ਤੇ ਇੱਕ ਉਹਨਾਂ ਨੂੰ ਲੀਗਲ ਨੋਟਿਸ ਦਿਓ ਤੇ ਉਹਨਾਂ ਦੇ ਖਿਲਾਫ ਜਿਹੜੀ ਵੀ ਕਾਨੂੰਨੀ ਕਾਰਵਾਈ ਜਾਇਜ਼ ਬਣਦੀ ਆ ਉਹ ਉਹਨਾਂ ਦੇ ਉੱਤੇ ਤੁਰੰਤ ਪ੍ਰਭਾਵ ਨਾਲ ਕਰੋ।
ਕੀ ਭੇਜਿਆ ਗਿਆ, ਕੀ ਕਾਰਵਾਈ ਕਰਵਾਈ?
ਸਰ ਇੱਕ ਵਾਰੀ ਅਸੀਂ ਉਹਨਾਂ ਨੂੰ ਲੀਗਲ ਨੋਟਿਸ ਸਰਵ ਕੀਤਾ ਹੈਗਾ ਡੈਫਾਮੇਸ਼ਨ ਦਾ ਜੀ, ਵੀ ਜੇਕਰ ਉਹ ਤੁਸੀਂ ਉਹਨਾਂ ਨੂੰ ਜਾਇਜ਼ ਲੱਗਦਾ ਤਾਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਆਪਦੀ ਮਾਫੀ ਮੰਗ ਲੈਣ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ। ਜੇਕਰ ਉਹ ਮ, ਦਿੱਤੇ ਗਏ ਟਾਈਮ ਦੇ ਦੌਰਾਨ ਆਪਦੀ ਮਾਫੀ ਨਹੀਂ ਮੰਗਦੇ ਤਾਂ ਫਿਰ ਉਹਨਾਂ ਦੇ ਖਿਲਾਫ ਜੀ ਮਾਨਯੋਗ ਅਦਾਲਤਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੇਸ ਚੱਲਣਗੇ।
ਸਰ ਕਿਉਂ ਲੱਗਦਾ ਕਿਉਂ ਕੀਤਾ ਉਹਨਾਂ ਨੇ ਸਾਰਾ ਇਹ? ਤੁਹਾਡੀ ਪਾਰਟੀ ਦੇ ਹੀ ਹੈਗੇ ਨੇ, ਆਮ ਆਦਮੀ ਪਾਰਟੀ ਦੇ ਉਹ ਨੇ, ਉਹਨਾਂ ਨੇ ਪ੍ਰਧਾਨ ਬਣਿਆ ਉੱਥੇ, ਫਿਰ ਕਿਉਂ ਹੋਇਆ ਸਾਰਾ, ਕਾਰਨ ਕੀ ਲੱਗਦਾ ਹੈ?
ਅਹ ਸਰ ਸਾਨੂੰ ਕੀ ਪਤਾ ਲੱਗਿਆ ਵੀ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀਗੇ ਉਹਨਾਂ ਨੇ ਅਕਾਲੀ ਦਲ ਜੁਆਇਨ ਕਰ ਚੁੱਕੇ ਆ ਜੀ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਉਹ ਪਹਿਲਾਂ ਕਾਂਗਰਸ 'ਚ ਵੀ ਪ੍ਰਧਾਨ ਰਹੇ ਨੇ ਜੀ, ਅਕਾਲੀ ਦਲ 'ਚ ਵੀ ਪ੍ਰਧਾਨ ਰਹੇ ਨੇ, ਤੇ ਹੁਣ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਆ ਗਈ ਤਾਂ ਉਹ ਆਮ ਆਦਮੀ ਪਾਰਟੀ ਦੇ ਨਾਲ ਵੀ ਲੱਗ ਕੇ ਪ੍ਰਧਾਨ ਲੱਗ ਗਏ। ਪਰ ਹੁਣ ਉਹ ਕੀ ਹੈ ਜੀ, ਐਮਐਲਏ ਸਾਹਿਬ ਉੱਥੇ ਵਧੀਆ ਕੰਮ ਕਰੀ ਜਾਂਦੇ ਆ ਮੌੜ ਮੰਡੀ ਦੇ ਵਿੱਚ, ਉਹ ਚਾਹੁੰਦੇ ਆ ਵੀ ਇੱਥੇ ਕਿਸੇ ਪ੍ਰਕਾਰ ਦੀ ਕੋਈ ਕਰਪਸ਼ਨ ਨਾ ਹੋਵੇ। ਪਰ ਪ੍ਰਧਾਨ ਜੀ ਅਹ ਇੱਕ ਪੁਰਾਣੇ ਠੇਕੇਦਾਰ ਨੇ ਜੋ ਸਾਰੇ ਕੰਮ ਆਪ ਦੇ ਅੰਡਰ ਲੈ ਕੇ ਆਪ ਹੀ ਕਰਨੇ ਚਾਹੁੰਦੇ ਆ, ਤੇ ਜਿਹੜੇ ਕਿ ਐਮਐਲਏ ਸਾਹਿਬ ਨਹੀਂ ਚਾਹੁੰਦੇ ਸੀਗੇ ਵੀ ਕਿਤੇ ਕੋਈ ਕਰਪਸ਼ਨ ਹੋਵੇ, ਜਾਂ ਪੰਜਾਬ ਸਰਕਾਰ ਵੀ ਨਹੀਂ ਚਾਹੁੰਦੀ ਜੀ ਵੀ ਕਿਤੇ ਕੋਈ ਕਰਪਸ਼ਨ ਹੋਵੇ ਤੇ ਸਾਰਾ ਕੰਮ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਹੋਵੇ। ਇਹ ਸੀ ਇੰਨੀ ਕੁ ਰੰਜਿਸ਼ ਆ ਉਹਨਾਂ ਦੀ ਜੀ, ਬਸ ਇਹਨਾਂ ਨੂੰ ਪੋਲੀਟੀਕਲ ਤੌਰ ਤੇ ਬਦਨਾਮ ਕਰਨਾ ਚਾਹੁੰਦੇ ਆ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।